ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ tvdespunjab, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਆਹ ਦੱਸੋ ਵੀ ਸਨੌਰ ਹਲਕਾ ਜਿੱਥੋਂ ਹਰਮੀਤ ਸਿੰਘ ਪਠਾਣਮਾਜਰਾ ਵਿਧਾਇਕ ਨੇ, ਆਮ ਆਦਮੀ ਪਾਰਟੀ ਨੇ ਉੱਥੇ ਨਵਾਂ ਹਲਕਾ ਇੰਚਾਰਜ ਜਿਹੜਾ ਉਹ ਲਗਾ ਦਿੱਤਾ ਤੇ ਹਲਕਾ ਇੰਚਾਰਜ ਬਣਾਏ ਗਏ ਆ ਰਣਜੋਤ ਸਿੰਘ ਹਡਾਣਾ। ਹੁਣ ਇੱਕ ਪਾਸੇ ਤਾਂ ਇਹ ਗੱਲ ਸਾਫ਼ ਹੋ ਗਈ ਵੀ ਹੁਣ ਹਰਮੀਤ ਸਿੰਘ ਪਠਾਣਮਾਜਰਾ ਨੂੰ 2027 ਵਾਸਤੇ ਟਿਕਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਤੇ ਘੱਟੋ ਘੱਟ ਨਹੀਂ ਦਿੰਦੀ, ਕਿਉਂਕਿ ਜਿੱਦਾਂ ਦਾ ਵਿਰੋਧ ਉਹਨਾਂ ਨੇ ਦਰਜ ਕਰਾਇਆ। ਪਰ ਸਵਾਲ ਇਹ ਆ ਵੀ ਉਹ ਨਜ਼ਦੀਕੀ ਰਿਸ਼ਤੇਦਾਰ ਆ ਮੁੱਖ ਮੰਤਰੀ ਦੇ, ਕੀ ਗੱਲ ਮੁੱਖ ਮੰਤਰੀ ਸਾਹਿਬ ਦੀ ਵੀ ਨਹੀਂ ਸੁਣੀ ਗਈ? ਵੈਸੇ ਉਹ ਪਿਛਲੇ ਕਈ ਦਿਨਾਂ ਤੋਂ ਲਾਪਤਾ ਨੇ, ਉਹਨਾਂ ਦਾ ਪਤਾ ਨਹੀਂ ਲੱਗ ਰਿਹਾ, ਪੁਲਿਸ ਦੀ ਹਿਰਾਸਤ ਚੋਂ ਕਹਿੰਦੇ ਆ ਵੀ ਭੱਜ ਗਏ ਸੀਗੇ, ਕਹਿੰਦੇ ਜੀ ਉਹਨਾਂ ਦੀ ਗੱਡੀ ਚੋਂ ਅਸਲਾ ਵੀ ਲੱਭਿਆ ਸੀ। ਦੂਜੇ ਪਾਸੇ ਤਾਜੀ ਤਾਜੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ ਹਰਮੀਤ ਸਿੰਘ ਸੰਧੂ ਹੋਣਾ ਨੇ ਤਰਨਤਾਰਨ ਤੋਂ, ਤਰਨਤਾਰਨ ਦੀ ਜ਼ਿਮਨੀ ਚੋਣ ਵੀ ਆਉਣ ਵਾਲੀ ਹੈ। ਤੇ ਖਬਰ ਇਹ ਆ, ਇੱਕ ਵੱਡੀ ਅਖਬਾਰ ਦੇ ਵਿੱਚ ਛਪੀ ਆ ਵੀ NCB narcotics control bureau ਜਿਹੜਾ ਉਹ ਹਰਮੀਤ ਸਿੰਘ ਸੰਧੂ ਹੋਣਾ ਨੂੰ ਇੱਕ ਨੋਟਿਸ ਭੇਜ ਸਕਦਾ, ਕੋਈ ਡਰੱਗ ਦੀ ਸਮਗਲਿੰਗ ਨੂੰ ਲੈ ਕੇ ਜਿਹੜਾ ਮਾਮਲਾ ਉਹ ਜੁੜਿਆ ਹੋਇਆ। ਤੀਜੀ ਖਬਰ ਇਹ ਹੈ ਵੀ ਜਿੱਥੇ ਪੰਜਾਬ ਸਰਕਾਰ ਨੂੰ ਹੱਲੇ ਤੱਕ ਉਹ 12,000 ਕਰੋੜ ਰੁਪਈਆ ਨਹੀਂ ਲੱਭਦਾ ਪਿਆ, ਉੱਥੇ ਹੀ ਕੇਂਦਰ ਸਰਕਾਰ ਨੇ ਉਸੇ ਖਾਤੇ ਦੇ ਵਿੱਚ 240 ਕਰੋੜ ਰੁਪਈਆ ਹੋਰ ਪਾ ਦਿੱਤਾ। ਕਹਿੰਦੇ ਅਸੀਂ ਤੇ ਪੰਜਾਬ ਵਾਸਤੇ ਜਿਹੜਾ ਪੈਕੇਜ ਆ ਉਹ ਵਾਰੀ-ਵਾਰੀ ਸਿਰ ਆਪਣੀ ਸਮੇਂ ਅਨੁਸਾਰ ਜਾਰੀ ਕਰੀ ਜਾ ਰਹੇ ਆ, ਤੁਸੀਂ ਵਰਤਦੇ ਕਿਉਂ ਨਹੀਂ? ਤੇ ਇਹਦੇ ਨਾਲ ਹੀ ਅੱਜ ਮੁੱਖ ਮੰਤਰੀ ਸਾਹਿਬ ਜਦੋਂ ਲਾਈਵ ਹੁੰਦੇ ਆ ਤਾਂ ਉਹ ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ ਪੰਜਾਬ ਦੀ ਮਦਦ ਪੰਜਾਬੀਆਂ ਨੇ ਕਰਨੀ ਆ ਤੇ ਅੱਗੇ ਆਓ। ਉਹ ਇੱਕ ਪੋਰਟਲ ਦਾ ਨਾਮ ਵੀ ਦੱਸਦੇ ਆ, ਕਹਿੰਦੇ ਵੀ ਇਹਦੇ ਵਿੱਚ ਤੁਸੀਂ ਰੁਪਈਆ ਦਿਓਗੇ ਤੇ ਅਸੀਂ 1.25 ਰੁਪਈਆ ਕਰਕੇ ਉਹ ਜਿਹੜਾ ਉਹ ਆਪਣੇ ਲੋਕਾਂ ਦੀ ਭਲਾਈ ਵਾਸਤੇ ਲਾਵਾਂਗੇ। ਤੇ ਤੀਜੀ ਅਹਿਮ ਖਬਰ ਭੱਟੀ ਸਾਹਿਬ ਇਹ ਹੈਗੀ ਆ ਵੀ ਰਾਹੁਲ ਗਾਂਧੀ ਨੂੰ ਜਦੋਂ ਸਰੋਪਾ ਦਿੱਤਾ ਗਿਆ, ਉਸ ਤੋਂ ਬਾਅਦ ਵਿਵਾਦ ਛਿੜ ਗਿਆ। ਹੁਣ ਬੀਬੀ ਕਿਰਨਜੋਤ ਕੌਰ ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਦੇ ਨਾਲ ਸੰਬੰਧ ਰੱਖਦੇ ਆ, ਉਸ ਧੜੇ ਦੇ ਨਾਲ ਆ, ਉਹ ਕਹਿ ਰਿਹਾ ਵੀ ਰਾਹੁਲ ਗਾਂਧੀ ਉਹਨਾਂ ਦਾ ਕੋਈ ਕਸੂਰ ਨਹੀਂ ਆ, ਉਹ ਉਸ ਵਕਤ ਬੱਚੇ ਸੀਗੇ ਜਦੋਂ 84 ਵਾਪਰਿਆ ਤੇ ਇਸ ਕਰਕੇ ਇਹਨੂੰ ਵਿਵਾਦ ਨਹੀਂ ਬਣਾਇਆ ਜਾਣਾ ਚਾਹੀਦਾ। ਪਰ ਸਵਾਲ ਇਹ ਆ ਵੀ ਜਦੋਂ ਰਾਹੁਲ ਗਾਂਧੀ ਨੂੰ ਸਿਰੋਪਾਉ ਦਿੱਤਾ ਗਿਆ ਸੀ, ਵਿਰੋਧ ਵੀ ਜਿਹੜਾ ਦਰਜ ਆ ਉਹ ਪੁਨਰ ਸੁਰਜੀਤ ਅਕਾਲੀ ਦਲ ਨੇ ਕਰਾਇਆ ਸੀ, ਫਿਰ ਬਾਅਦ ਚੋਂ ਐਕਸ਼ਨ ਦੇ ਵਿੱਚ SGPC ਵੀ ਆ ਗਈ ਤੇ ਪਤਾ ਲੱਗਾ ਵੀ ਉੱਥੋਂ ਦੇ ਜਿਹੜੇ ਗ੍ਰੰਥੀ ਸਿੰਘ ਆ ਜਾਂ ਮੈਨੇਜਰ ਆ ਉਹਨਾਂ ਨੂੰ ਫਿਲਹਾਲ ਸਸਪੈਂਡ ਕਰ ਦਿੱਤਾ ਗਿਆ। ਪਰ ਸਭ ਤੋਂ ਪਹਿਲਾਂ ਭੱਟੀ ਸਾਹਿਬ, ਪਠਾਣਮਾਜਰਾ ਨੂੰ ਫਿਰ ਬਿਲਕੁਲ ਲਾਂਭੇ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ।
ਜਿੱਥੋਂ ਤੱਕ ਹਰਮੀਤ ਸਿੰਘ ਪਠਾਣਮਾਜਰਾ ਤੋਂ ਉਹਨੂੰ ਉਸੇ ਦਿਨ ਹੀ ਲਾਂਭੇ ਕਰਤਾ ਜੀ ਜਿਸ ਦਿਨ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਦੇ ਪਿੱਛੇ ਪੁਲਿਸ ਲਾ ਸੀ। ਉਦੋਂ ਹੀ ਪਤਾ ਸੀ ਵੀ ਹਰਮੀਤ ਸਿੰਘ ਪਠਾਣਮਾਜਰਾ ਦੀ ਹੁਣ ਆਮ ਆਦਮੀ ਪਾਰਟੀ 'ਚ ਕੋਈ ਰਸਾਈ ਨਹੀਂ ਹੈਗੀ। ਲੇਕਿਨ ਮੈਂ ਫਿਰ ਕਹਿ ਦਿਆਂ ਵੀ ਹਰਮੀਤ ਸਿੰਘ ਪਠਾਣਮਾਜਰਾ ਦੀ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ, ਇਹਦੇ ਪਿੱਛੇ ਕਾਰਨ ਕੀ ਹੈ?
ਖਾੜਕੂਵਾਦ ਦੇ ਸਮੇਂ ਤੇ ਕਿਹਾ ਜਾਂਦਾ ਸੀ ਫਲਾਣਾ ਖਾੜਕੂ ਫਲਾਣਾ ਕਾਂਗਰਸੀ ਘਰ ਰਹਿੰਦਾ, ਢਿੰਗੜਾ ਖਾੜਕੂ ਜਿਹੜਾ ਵਾ ਉਹ ਢਿੰਗੜੇ ਆ ਕਾਂਗਰਸੀ ਘਰ ਰਹਿੰਦਾ। ਇੱਥੋਂ ਤੱਕ ਕਿ ਬਾਬਾ ਗੁਰਬਚਨ ਸਿੰਘ ਮਾਣੋਚਲ ਬਾਰੇ ਕਿਹਾ ਜਾਂਦਾ ਸੀ ਉਹ ਬੂਟਾ ਸਿੰਘ ਹੋਮ ਮਿਨਿਸਟਰ ਦੀ ਕੋਠੀ 'ਚ ਰਹਿੰਦਾ। ਜੇ ਇਹ ਗੱਲਾਂ ਸੱਚੀਆਂ ਤੇ ਫਿਰ ਕਹਿ ਸਕਦੇ ਹਾਂ ਵੀ ਪਠਾਣਮਾਜਰਾ ਵੀ ਕਿਸੇ ਵੱਡੇ ਘਰ ਦੇ ਪ੍ਰਾਹੁਣਾ ਬਣ ਕੇ ਬੈਠਾ ਹੋਊਗਾ, ਕੋਈ ਛੋਟੇ ਘਰ ਨਹੀਂ ਹੋਊ।
ਤੇ ਫਿਰ ਪੱਟੀ ਸਾਹਿਬ, ਜੇ ਤੁਸੀਂ ਇਦਾਂ ਦੇ ਸੰਕੇਤ ਦੇ ਰਹੇ ਹੋ ਤੇ ਜਿਹੜੀ ਕੱਲ ਆਪਾਂ ਇੱਕ ਖਬਰ ਦੱਸੀ ਸੀ ਬਈ ਕੁਝ ਭਾਜਪਾ ਦੇ ਵਿਧਾਇਕ ਤੇ ਮੰਤਰੀ ਜਿਹੜੇ ਆ ਉਹ ਭਾਜਪਾ ਦੇ ਨਾਲ ਸੰਪਰਕ ਦੇ ਵਿੱਚ ਆ, ਫਿਰ ਉਧਰ ਤਾਂ ਨਾ ਹੋਣਗੇ?
ਜਿਹੜੀ ਗੱਲ ਆਪਾਂ ਪਹਿਲਾਂ ਵੀ ਕੀਤੀ ਉਹ ਫਿਰ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਜ਼ਰੂਰ ਹੋਣ ਚਾਹੇਗੀ। ਪਠਾਣਮਾਜਰਾ ਵਰਗੇ ਧੱਕੜ ਬੰਦੇ ਜਿਹੜੇ ਨੇ ਉਹ ਕਦੀ ਤੁਹਾਨੂੰ ਪਤਾ ਬਰਦਾਸ਼ਤ ਕਰਦੇ ਨਹੀਂ, ਕਦੀ ਵੀ ਨਹੀਂ ਬਰਦਾਸ਼ਤ ਕਰਨਗੇ। ਉਹ ਜਿਹੜਾ ਹੈਗਾ ਰਤਨ, ਜਿਹੜਾ ਬਠਿੰਡੇ ਵਾਲਾ ਕੀ ਨਾਂ ਉਹਦਾ ਰਤਨ, ਉਹ ਹੈਗਾ ਵਾ ਫਿਰ ਫਰਾਰੀ ਹੈਗਾ। ਇਹਨਾਂ ਨੂੰ ਟਿਕਟਾਂ ਥੋੜ੍ਹੀ ਮਿਲਣੀਆਂ ਨੇ, ਇਹਨਾਂ ਨੂੰ ਟਿਕਟਾਂ ਨਹੀਂ ਮਿਲਣੀਆਂ। 60 ਦੇ ਕਰੀਬ MLA ਨੇ ਜਿਨ੍ਹਾਂ ਨੂੰ ਟਿਕਟਾਂ ਦੁਬਾਰਾ ਨਹੀਂ ਮਿਲਣੀਆਂ, ਤੇ ਉਹਨਾਂ ਫਿਰ ਆਮ ਆਦਮੀ ਪਾਰਟੀ ਬਣਾ ਕੇ ਲੋਕਾਂ 'ਚ ਜਾਣਗੇ, ਕਹਿਣਗੇ ਜੀ ਸਾਨੂੰ 5 ਸਾਲ ਨੇ ਕੰਮ ਹੀ ਨਹੀਂ ਕਰਨ ਦਿੱਤਾ, ਇਹਨਾਂ ਨੇ ਸਾਡਾ ਭੱਠਾ ਬਹਾਤਾ, ਸਾਨੂੰ ਮੌਕਾ ਇੱਕ ਹੋਰ ਦਿਓ, ਅਸੀਂ ਕੰਮ ਕਰਕੇ ਵਿਖਾਵਾਂਗੇ ਤੁਹਾਨੂੰ। ਤੇ ਜੇ ਆਮ ਆਦਮੀ ਪਾਰਟੀ ਇੱਕ ਹੋਰ ਪੰਜਾਬ ਬਣ ਜਾਂਦੀ ਹੈ ਤੇ ਫਿਰ ਦੋਫਾੜ ਤੇ ਇਹਨਾਂ ਦੇ ਵਿੱਚ ਵੀ ਪੈ ਗਈ, ਅਕਾਲੀਆਂ 'ਚ ਵੀ ਪੈ ਗਈ, ਕਾਂਗਰਸ ਵਾਲੀ ਆਪਸੀ ਲੜੀ ਜਾਂਦੇ, ਤੇ ਰਹਿ ਗਈ ਕਿਹੜੀ? ਬੀਜੇਪੀ। ਲੇਕਿਨ ਬੀਜੇਪੀ ਦੇ ਵਿੱਚ ਧੜੇ ਹੈਗੇ ਨੇ, ਇਹਦੀ ਗੱਲ ਨਹੀਂ, ਉਹਨਾਂ ਦੇ ਵਿੱਚ ਵੀ ਅੰਦਰ ਗਰੁੱਪਬਾਜੀ ਬੜੀ ਸਟਰੋਂਗ ਗਰੁੱਪਬਾਜੀ ਆ। ਵੇਖੋ ਅਸ਼ਵਨੀ ਧੜਾ ਵੱਖਰਾ ਵਾ, ਖੰਨਾ ਧੜਾ ਵੱਖਰਾ ਵਾ, ਸੁਨੀਲ ਜਾਖੜ ਧੜਾ ਵੱਖਰਾ ਵਾ, ਕੈਪਟਨ ਧੜਾ ਵੱਖਰਾ, ਇਹ ਵੱਖੋ ਵੱਖਰੇ ਧੜੇ ਨੇ ਉੱਥੇ ਤੁਰੇ ਫਿਰਦੇ ਉਹਨਾਂ ਦੇ। ਇਸ ਕਰਕੇ ਸਾਰੀਆਂ ਪਾਰਟੀਆਂ 'ਚ ਅੱਛਾ ਬਿਲਕੁਲ ਨਹੀਂ ਹੈਗਾ। ਤੇ ਜਿਹੜੀ ਪਠਾਣਮਾਜਰਾ ਦੀ ਥਾਂ ਦੇ ਉੱਤੇ ਰਣਜੋਤ ਸਿੰਘ ਵਗੈਰਾ ਨੂੰ ਲਾਇਆ ਵਾ ਹਲਕਾ ਇੰਚਾਰਜ, ਦਾ ਮਤਲਬ ਵੀ ਰਣਜੋਤ ਦੀ ਟਿਕਟ ਇਹਨਾਂ ਹੁਣ ਤੋਂ ਹੀ ਪੱਕੀ ਕਰਤੀ ਤੇ ਪਠਾਣਮਾਜਰਾ ਨੂੰ ਟਿਕਟ ਨਹੀਂ ਮਿਲਣੀ। ਤੇ ਮੈਂ ਤੇ ਇਹ ਗੱਲ ਕਹੂੰਗਾ ਵੀ ਪਠਾਣਮਾਜਰਾ ਤੇ ਸ਼ਾਇਦ ਆਪਣੀ ਜ਼ਬਾਨ ਬਚਾ ਲੈਂਦਾ, ਤੇ ਹੁਣ ਜ਼ਬਾਨ ਵੀ ਨਹੀਂ ਬਚਣੀ ਉੱਥੋਂ। ਲੇਕਿਨ ਜਿਸ ਤਰੀਕੇ ਨਾਲ ਰਮਨ ਅਰੋੜੇ ਦੇ ਵਿੱਚ ਵੇਖੋ ਬਕਾਇਦਾ ਤੌਰ ਤੇ ਪਹਿਲਾਂ ਕਿੰਨੇ ਜੋਸ਼ੋ ਖਰੋਸ਼ ਨਾਲ ਲਿਆਂਦਾ ਗਿਆ ਉਹਨੂੰ, ਤੇ ਮੁੜ ਕੇ ਜਿਹੜੀ ਉਹਦੀ ਹਾਲਤ ਕੀਤੀ ਕਿ ਇਸ ਵੇਲੇ ਕਦੀ ਕੋਈ ਕੇਸ ਤੇ ਕਦੀ ਕੋਈ ਕੇਸ, ਉਹਦੀਆਂ ਮੁਸ਼ਕਲਾਂ ਇੰਨੀਆਂ ਕੁ ਵਧਾ ਦਿੱਤੀਆਂ ਨੇ, ਮੈਨੂੰ ਨਹੀਂ ਉਮੀਦ ਵੀ 2027 ਦੀਆਂ ਚੋਣਾਂ ਤੱਕ ਉਹਨੂੰ ਬਾਹਰ ਆਉਣ ਦਿੱਤਾ ਜਾਊ। ਅੱਜ ਸਪੀਕਰ ਨੇ ਬਕਾਇਦਾ ਤੌਰ ਤੇ ਉਹਦੀ ਜਿਹੜੀ ਆ ਉਹ ਮਨਜ਼ੂਰੀ ਦੇ ਦਿੱਤੀ ਆ ਕੇਸ ਚਲਾਉਣ ਦੀ। ਅਰੈਸਟ ਪਹਿਲਾਂ ਹੈਗੇ ਹੈਗੇ, ਹੁਣ ਕੇਸ ਚਲਾਉਣ ਦੀ ਮਨਜ਼ੂਰੀ ਮਿਲ ਗਈ ਤੇ ਕੇਸ ਚੱਲੇਗਾ ਚੱਲੇਗਾ, ਕਿਉਂਕਿ ਜਿਹੜੇ ਵਿਧਾਨਕਾਰ ਇਹਨਾਂ ਦੀ ਮਨਜ਼ੂਰੀ ਸਪੀਕਰ ਨੇ ਦੇਣੀ ਹੁੰਦੀ ਹੈ। ਤੇ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਕੱਲ ਬਕਾਇਦਾ ਤੌਰ ਤੇ ਰਵਿੰਦਰ ਸਿੰਘ ਬ੍ਰਹਮਪੁਰਾ, ਅਕਾਲੀ ਦਲ ਦਾ ਵਾਈਸ ਪ੍ਰਧਾਨ ਆ ਬਾਦਲ ਦਲ ਦਾ, ਤੇ ਰਣਜੀਤ ਸਿੰਘ ਬ੍ਰਹਮਪੁਰਾ ਦਾ ਫਰਜ਼ੰਦ ਆ, ਉਹਨੇ ਇੱਕ ਪੱਤਰ ਲਿਖਿਆ ਵਾ ਸਪੀਕਰ ਨੂੰ। ਉਹਨੇ ਕਿਹਾ ਜੀ 48 ਘੰਟਿਆਂ ਦੇ ਅੰਦਰ ਮਨਜਿੰਦਰ ਸਿੰਘ ਸਿਰਸਾ ਨੂੰ ਜਿਹੜਾ ਵਾ ਇਹਦੀ ਜਿਹੜੀ ਮੈਂਬਰੀ, ਇਹਦੀ ਲਾਲਪੁਰਾ ਸੌਰੀ, ਜਿਹੜਾ ਮਨਜਿੰਦਰ ਸਿੰਘ ਜਿਹੜਾ ਹੈਗਾ ਬਕਾਇਦਾ ਤੌਰ ਤੇ ਲਾਲਪੁਰਾ ਖਡੂਰ ਸਾਹਿਬ ਤੋਂ ਵਿਧਾਇਕ ਹੈ, ਇਹਦੀ ਮੈਂਬਰੀ ਖਤਮ ਕਰਕੇ ਚੋਣ ਕਮਿਸ਼ਨ ਲਿਖਿਆ ਜਾਵੇ, ਇੱਥੇ ਚੋਣ ਕਰਾਈ ਜਾਵੇ।
ਲਾਲਪੁਰਾ,
ਜੇ ਨਹੀਂ ਕਰਦੇ ਤੇ we will move to the high court. ਜੇ ਉਹ ਹਾਈ ਕੋਰਟ ਦਾ ਸਹਾਰਾ ਲੈਂਦੇ ਆ ਤੇ ਓਨੇ ਚਿਰ ਨੂੰ ਜੇ ਇਹਨੂੰ ਕਿਤੇ ਸਟੇ ਮਿਲ ਗਿਆ, ਇਹ ਜਿਹੜਾ ਡਿਲੇ ਕੀਤੀ ਜਾ ਰਹੀ ਹੈ ਉਹ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਿਰਫ ਸਿਰਫ ਸਟੇ ਦਵਾਉਣ ਦੀ ਗੱਲ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਗੱਲ ਸੰਦੀਪ ਜੀ ਵੇਖੋ, ਪੁਲਿਸ ਆਪਣੇ ਬੰਦਿਆਂ ਦਾ ਕਿੰਨਾ ਸੋਚਦੀ ਹੈ। ਇਸ ਕੇਸ ਦੇ ਵਿੱਚ 4 ਪੁਲਿਸ ਵਾਲੇ ਸਾਹਮਣੇ ਆਏ ਤੇ ਚੌਂ ਦੀਆਂ ਜਿਹੜੀਆਂ ਪਤਨੀਆਂ ਸੀ ਉਹ ਬਾਅਦ ਚ ਪੁਲਿਸ ਨੇ ਜਦੋਂ ਇਹ ਜੋ ਇਹਨਾਂ ਤੇ ਪਰਚਾ ਦਰਜ ਹੋ ਗਿਆ, ਜੇਲ੍ਹ ਚਲੇ ਗਏ, ਨੈਚੁਰਲੀ ਸੀ ਜਾਣੇ ਸੀਗਾ। ਤੇ ਚੌਂ ਦੀਆਂ ਪਤਨੀਆਂ ਨੂੰ ਪੁਲਿਸ ਨੇ ਭਰਤੀ ਕਰਕੇ ਉਹਨਾਂ ਨਾਲ ਕਹਿਤਾ ਵੀ ਭਾਈ ਤੁਸੀਂ ਨੌਕਰੀ ਕਰੋ ਤੇ ਆਪਣੇ ਬੱਚੇ ਪਾਲੋ ਤੁਸੀਂ। ਇਹ ਵੇਖੋ ਕਿੱਡੀ ਵੱਡੀ ਪ੍ਰਾਪਤੀ ਆਪਣੀ ਤਰਨਤਾਰਨ ਪੁਲਿਸ ਦੀ। ਤਰਨਤਾਰਨ ਪੁਲਿਸ ਨੇ ਜਦੋਂ ਮਨਜਿੰਦਰ ਸਿੰਘ ਲਾਲਪੁਰਾ ਨੇ ਗੁਰਮੀਤ ਸਿੰਘ ਚੌਹਾਨ ਐਸਐਸਪੀ ਦੀ ਬਦਲੀ ਕਰਾਈ ਸੀਗੀ ਤੇ ਕਿੰਨਾ ਸ਼ਾਨੋ ਸ਼ੌਕਤ ਨਾਲ ਉਹਨੂੰ ਵਿਦਾਇਗੀ ਪਾਰਟੀ ਦਿੱਤੀ ਸੀ, ਪੂਰੇ ਸ਼ਹਿਰ 'ਚ ਦਿੱਤੀ ਗਈ ਸੀਗੀ, ਜੀਪ ਤੇ ਚੜਾ ਕੇ ਉਹਦੇ ਤੇ ਫੁੱਲਾਂ ਦੀਆਂ ਵਰਖਾ ਕੀਤੀ ਗਈ ਸੀਗੀ, ਇੱਕ ਮੂੰਹ ਚੜਾਇਆ ਗਿਆ ਸੀ ਬਕਾਇਦਾ ਤੌਰ ਤੇ ਐਮਐਲਏ ਨੂੰ ਵੀ ਤੂੰ ਭਾਵੇਂ ਤੂੰ ਜੋ ਮਰਜ਼ੀ ਹੋਵੇ ਲੇਕਿਨ ਸਾਡੀ ਪੁਲਿਸ ਯੂਨਾਈਟ ਆ। ਇਹ ਬੜੀ ਵੱਡੀ ਚੀਜ਼ ਸੀਗੀ। ਇਸੇ ਤਰ੍ਹਾਂ ਜਿਹੜੇ ਬੰਦਿਆਂ ਨੇ ਉਹ ਬੀਬੀ ਨੂੰ ਕੁੱਟਿਆ ਉਹਨਾਂ ਵਾਸਤੇ ਤਾਂ ਬੀਬੀ ਨੂੰ ਕੁੱਟਣੀ ਵਰਦਾਨ ਸਾਬਤ ਹੋ ਗਈ। ਸੁਪਰੀਮ ਕੋਰਟ ਨੇ ਬੇਸ਼ੱਕ ਉਹਨਾਂ ਦੇ ਉੱਤੇ ਐਕਸ਼ਨ ਲੈ ਲਿਆ, ਵੱਖਰੀ ਗੱਲ ਆ। ਤੇ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਕਿ ਜਦੋਂ ਪਹਿਲਾਂ ਫੜੇ ਗਏ ਸੀ ਜੇਲ੍ਹ ਤੋਂ ਬੇਲ ਤੇ ਰਿਹਾਅ ਹੋ ਕੇ ਆ ਕੇ ਤੇ ਇਹਨਾਂ ਨੇ ਬਕਾਇਦਾ ਨੌਕਰੀ ਫਿਰ ਕੀਤੀ ਆ, ਫਿਰ ਨੌਕਰੀਆਂ ਕੀਤੀਆਂ ਨੇ ਆ ਕੇ ਪੁਲਿਸ ਮਹਿਕਮੇ ਫਿਰ ਰੱਖ ਲਿਆ ਸੀ ਇਹਨਾਂ ਨੂੰ। ਕਿਉਂ ਰੱਖ ਲਿਆ ਸੀ? ਸਜ਼ਾ ਨਹੀਂ ਸੀ ਹੋਈ, ਹੁਣ ਸਜ਼ਾ ਹੋ ਗਈ ਹੈ। ਸਜ਼ਾ ਹੋਣ ਤੋਂ ਬਾਅਦ ਜਦੋਂ ਮੇਰਾ ਖਿਆਲ ਇਹਨਾਂ ਨੂੰ ਸ਼ਾਇਦ ਇੱਕ ਇੱਕ ਸਾਲ ਸਜ਼ਾ ਹੋਈ, ਬਾਕੀ ਨੂੰ 4 ਸਾਲ ਹੋਈ ਹੈ। ਜੇ 1 ਸਾਲ ਸਜ਼ਾ ਹੋਈ ਤਾਂ ਫਿਰ ਨੌਕਰੀ ਬਾਅਦ ਚ ਆ ਕੇ ਫਿਰ ਇੱਥੇ ਆ ਜਾਣਗੇ ਆਪਣੇ ਸਟੇ ਲੈ ਕੇ ਹਾਈ ਕੋਰਟ। ਹਾਈ ਕੋਰਟ ਨੇ ਇੱਕ ਸਟੇ ਦਿੱਤਾ ਤੇ ਇਹਦਾ ਮਤਲਬ ਵੀ ਉਹਨਾਂ ਦੀ ਜ਼ਿੰਦਗੀ ਦੀ ਨੌਕਰੀ ਜਿਹੜੀ ਉਹ ਪੂਰੀ ਹੋ ਜੂਗੀ, ਬਾਅਦ ਪੈਨਸ਼ਨ ਪੁਨਸ਼ਨ ਵੇਖੀ ਜੂ ਲੱਗਦੀ ਕਿ ਨਹੀਂ ਲੱਗਦੀ, ਉਹ ਬਾਅਦ ਦੀ ਗੱਲ। ਤੇ ਪੁਲਿਸ ਨੇ ਤਰਨਤਾਰਨ ਪੁਲਿਸ ਨੇ ਵੇਖੋ 2 ਵਾਰੀ ਆਪਣੀ ਹੋਂਦ ਦਾ ਪ੍ਰਗਟਾਵਾ ਕੀਤਾ ਵੀ ਜਦੋਂ ਉਹ ਬੀਬੀ ਦੀ 2013 ਚ ਕੁੱਟਮਾਰ ਕੀਤੀ, ਉਹ ਪੁਲਿਸ ਵਾਲੇ ਫਸ ਗਏ, ਉਹਨਾਂ ਦੇ ਮੁਕੱਦਮੇ ਦਰਜ ਹੋ ਗਏ, ਉਹ ਜੇਲ੍ਹ ਚਲੇ ਗਏ। ਉਹਨਾਂ ਦੀਆਂ ਪਤਨੀਆਂ ਨੂੰ ਭਰਤੀ ਕਰਕੇ ਕਹਿ ਦਿੱਤਾ ਬੀਬੀ ਜੀ ਨਾ ਬੱਚੇ ਪਾਲੋ ਆਪਣੇ ਤੁਸੀਂ। ਤੇ ਗੁਰਮੀਤ ਸਿੰਘ ਚੌਹਾਨ ਵਾਲੀ ਗੱਲ ਤੁਹਾਨੂੰ ਦੱਸਤੀ ਆ, ਜਿਹੜੇ ਅਭਿਮਨਿਊ ਸੀ ਇੱਕ ਸਾਡੇ ਕੁਮਾਰ ਅਭਿਮਨਿਊ ਜਿਹੜੇ ਉੱਥੇ ਐਸਐਸਪੀ ਲਾਏ ਸੀ, ਉਹਨਾਂ ਦੀ ਸ਼ਿਕਾਇਤੀ ਬਦਲੀ ਹੋਈ ਸੀ ਲੇਕਿਨ ਉਹ ਬਾਹਰ ਨਹੀਂ ਸੀ ਆਈ।
ਇਸ ਕਰਕੇ ਮਨਜਿੰਦਰ ਸਿੰਘ ਸਿਰਸਾ ਜਿਹੜਾ ਬਲੂ ਆਈ ਬੁਆਏ ਲੱਗਦਾ ਵਾ ਕੇਜਰੀਵਾਲ ਦਾ, ਵੀ ਉਹਦੇ ਖਿਲਾਫ ਕੋਈ ਨਹੀਂ।
ਲਾਲਪੁਰਾ।
ਤੇ ਅੱਜ ਦੀ ਡੇਟ ਦੇ ਵਿੱਚ ਇੱਕ ਲਾਲਪੁਰਾ, ਮੂੰਹ ਫਿਰ ਨਿਕਲ ਜਾਂਦਾ ਗਲਤ ਨਿਕਲ, ਲਾਲਪੁਰਾ ਬਲੂ ਆਈ ਬੁਆਏ ਲੱਗਦਾ ਉਹਨਾਂ ਦਾ। ਇਸੇ ਕਰਕੇ ਅੱਜ ਉਹਨੂੰ ਵੀਆਈਪੀ ਟ੍ਰੀਟਮੈਂਟ ਜੇਲ੍ਹ 'ਚ ਮਿਲ ਰਿਹਾ, ਵੀਆਈਪੀ ਟ੍ਰੀਟਮੈਂਟ। ਤਾਂ ਅੱਗੇ ਤੁਸੀਂ
ਤੇ ਪੱਟੀ ਸਾਹਿਬ, ਉਹਦੇ ਮੌਜੂਦਾ ਵਿਧਾਇਕ ਹੈ, ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਮਿਲ ਰਿਹਾ, ਤੇ ਹਰਮੀਤ ਸਿੰਘ ਸੰਧੂ ਨੂੰ ਜਦੋਂ ਐਨਸੀਬੀ ਨੋਟਿਸ ਭੇਜੂਗਾ, ਰੱਬ ਨਾ ਕਰੇ ਕਿਤੇ ਕਾਰਵਾਈ ਅੱਗੇ ਤੁਰ ਪਈ, ਤੇ ਫਿਰ ਕੀ ਬਣੂਗਾ ਜੀ?
ਵੇਖੋ, ਹਰਮੀਤ ਸਿੰਘ ਸੰਧੂ ਅੱਜ ਨਹੀਂ, ਇਹ ਪਹਿਲਾਂ ਵੀ ਚਰਚਾ ਦੇ ਵਿਸ਼ਾ ਚ ਰਿਹਾ। ਅਕਾਲੀ ਸਰਕਾਰ ਦੇ ਟਾਈਮ ਤੇ ਇੱਕ ਵਾਰੀ ਨਸ਼ੇ ਦੀ ਖੇਪ ਫੜੀ ਗਈ ਤੇ ਉਹਦੇ ਵਿੱਚ ਬਕਾਇਦਾ ਤੌਰ ਤੇ ਨਾਂ ਹਰਮੀਤ ਸੰਧੂ ਦਾ ਹੁੰਦਾ ਸੀ। ਰਾਏ ਸਾਹਿਬ, ਪਵਨ ਰਾਏ ਇੱਥੇ ਐਸਐਸਪੀ ਸੀਗਾ ਤੇ ਉਹਨੇ ਕਿਹਾ ਜੀ ਮੈਂ ਤੇ ਪਰਚਾ ਦਿਓ, ਐਮਐਲਏ ਤੇ ਵੱਖਰੀ ਗੱਲ। ਤੇ ਸੁਖਬੀਰ ਸਿੰਘ ਬਾਦਲ ਸਪੈਸ਼ਲ ਇੱਥੇ ਆਏ ਸੀ ਤੇ ਉਹਨੂੰ ਇੰਨੀ ਗੱਲ ਕਹੀ ਸੀਗੀ ਵੀ ਪਰਚਾ ਨਹੀਂ ਦੇਣਾ, ਸਾਡੀ ਬਦਨਾਮੀ ਬਹੁਤ ਹੋਊ, ਇਹਦਾ ਸਮਾਨ ਵੀ ਵਾਪਸ ਕਰ ਦਿਓ ਤੇ ਪਰਚਾ ਵੀ ਨਹੀਂ ਦੇਣਾ। ਇਹ ਹਾਲਤ ਆ ਸਾਡੀ। ਤੇ ਉਸ ਟਾਈਮ ਤੇ ਜਦੋਂ ਪਰਚਾ ਵੀ ਨਹੀਂ ਦਿੱਤਾ ਸੀਗਾ ਤੇ ਰਾਏ ਨੇ ਇਹ ਗੱਲ ਕਹੀ ਸੀ, ਤੁਸੀਂ ਹੋਮ ਮਿਨਿਸਟਰ ਹੋ, ਮੇਰੀ ਹੁਣੇ ਬਦਲੀ ਕਰ ਦਿਓ ਉੱਥੋਂ, ਮੈਂ ਇੱਥੇ ਐਸਐਸਪੀ ਨਹੀਂ ਰਹਿ ਸਕਦਾ। ਨਿਲੰਬ ਕਿਸ਼ੋਰ ਨੇ ਬਕਾਇਦਾ ਤੌਰ ਤੇ ਇੱਕ ਪਟੀਸ਼ਨ ਹਾਈ ਕੋਰਟ 'ਚ ਪਾਈ ਸੀ 16 ਆਈਪੀਐਸ ਅਧਿਕਾਰੀਆਂ ਨੇ ਵੀ ਅਸੀਂ ਅਕਾਲੀਆਂ ਦੇ ਰਾਜ ਦੇ ਵਿੱਚ ਕਿਤੇ ਵੀ ਐਸਐਸਪੀ ਨਹੀਂ ਲੱਗਣਾ, ਸਾਨੂੰ ਕਿਤੇ ਡੈਪੂਟੇਸ਼ਨ ਦੇ ਬਾਹਰ ਭੇਜ ਦਿਓ, ਜਿੱਥੇ ਮਰਜ਼ੀ ਭੇਜ ਦਿਓ। ਇੰਨੀ ਬਦਨਾਮੀ ਅਕਾਲੀਆਂ ਦੀ ਹੈਗੀ ਸੀ। ਪਹਿਲੀ ਵਾਰੀ ਹਰਮੀਤ ਜਿੱਤਦਾ ਵਾ ਆਜ਼ਾਦ ਉਮੀਦਵਾਰ, ਦੂਜੀ ਵਾਰੀ ਜਿੱਤਦਾ ਅਕਾਲੀ ਸੀਟ ਦੇ ਉੱਤੇ, ਤੇ ਸੁਖਬੀਰ ਸਿੰਘ ਬਾਦਲ ਨਾਲ ਬੜੇ ਨੇੜਲੇ ਸੰਬੰਧ ਹੁੰਦੇ, ਬਿਕਰਮ ਸਿੰਘ ਮਜੀਠੀਆ ਨਾਲ ਤਾਂ ਬਹੁਤਾ ਨੇੜੇ ਨੇੜ ਹੁੰਦਾ। ਅੱਜ ਹਰਮੀਤ ਸਿੰਘ ਜਿਹੜਾ ਜਦੋਂ ਵੇਖਿਆ ਵੀ ਜਿਵੇਂ bhagwant mann ਹੋਰੀ ਕਹਿੰਦੇ ਹੁੰਦੇ ਵੀ ਡਾਇਨਾਸੌਰ ਤੇ ਦੁਬਾਰਾ ਆ ਸਕਦੇ ਆ, ਅਕਾਲੀ ਪੰਜਾਬ ਤੇ ਦੁਬਾਰਾ ਨਹੀਂ ਆ ਸਕਦੇ। ਇਸੇ ਕਰਕੇ ਇਸ ਚੀਜ਼ ਨੂੰ ਹਰਮੀਤ ਸਿੰਘ ਨੇ ਵੇਖਿਆ ਵੀ ਹੁਣ ਹਾਲਾਤ ਖਰਾਬ ਨੇ ਤੇ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ ਅਕਾਲੀਆਂ ਦਾ, ਤੇ ਆਪਣਾ ਪਹਿਲਾਂ ਬੋਰੀਆ ਬਿਸਤਰਾ ਚੁੱਕ ਕੇ ਲੈ ਜਾਓ ਤੇ ਮੁੱਖ ਮੰਤਰੀ ਨਾਲ ਮਿਲ ਕੇ ਜਿਹੜੇ ਸੀ ਆਮ ਆਦਮੀ ਪਾਰਟੀ ਸ਼ਾਮਲ ਹੋ। ਇਹ ਵੀ ਕਿਹਾ ਜਾ ਰਿਹਾ ਵਾ ਵੀ ਉਹ ਸੰਭਾਵੀ ਉਮੀਦਵਾਰ ਨੇ ਤਰਨ ਤਾਰਨ ਤੋਂ ਜਿਹੜੀ ਬਾਈ ਇਲੈਕਸ਼ਨ ਇਹ ਸਤੰਬਰ ਦਾ ਮਹੀਨਾ ਜਾ ਰਿਹਾ ਵਾ, ਨਵੰਬਰ ਦੇ ਵਿੱਚ, ਅਕਤੂਬਰ ਛੱਡ ਕੇ ਨਵੰਬਰ ਦੇ ਵਿੱਚ ਬਕਾਇਦਾ ਤੌਰ ਤੇ ਉਹ ਚੋਣ ਹੋਣੀ ਹੈ ਜਦੋਂ ਬਿਹਾਰ ਦੀਆਂ ਚੋਣਾਂ ਹੋਣੀਆਂ।
ਉਹ ਜੇ ਚੋਣ ਹੁੰਦੀ ਆ ਤੇ ਉਦੋਂ ਪਹਿਲਾਂ ਪਹਿਲਾਂ ਜਿਸ ਤੇ ਐਨਸੀਬੀ ਨੇ ਇਹਨੂੰ ਨੋਟਿਸ ਭੇਜ ਦਿੱਤਾ ਵੀ ਤੁਸੀਂ ਆ ਕੇ ਪੇਸ਼ ਹੋ ਜਾਂ ਭੇਜਣ ਵਾਲੀ ਹੈ, ਤੇ ਮੈਂ ਤੁਹਾਨੂੰ ਦੱਸ ਦਿਆਂ ਵੀ 20 ਅਗਸਤ ਨੂੰ ਐਨਸੀਬੀ ਦੇ ਇੱਕ ਪਰਮਜੀਤ ਸਿੰਘ ਤਿੰਮੋਵਾਲ, ਇੱਕ ਸਫੀ ਸੁਰਫ ਅੰਨੀ ਸੰਨੀ, ਇੱਕ ਸਾਕਾ, ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਸੀ। 80 ਗ੍ਰਾਮ ਇਹਨਾਂ ਕੋਲੋਂ ਹੈਰੋਇਨ ਬਰਾਮਦ ਕੀਤੀ ਗਈ ਸੀ। ਇਹਨਾਂ ਦੀ ਪੁੱਛ ਪੜਤਾਲ ਤੋਂ ਬਾਅਦ ਇੱਕ ਨਾਂ ਹੋਰ ਹੁੰਦਾ ਗੁਰਪ੍ਰੀਤ ਸਿੰਘ, ਇਹ 22 ਨੰਬਰ ਤਰਨਤਾਰਨ ਤੋਂ ਕੌਂਸਲਰ, ਇਹਨੂੰ ਨੋਟਿਸ ਹੁੰਦਾ, ਇਹਦੀ ਪੇਸ਼ੀ ਹੁੰਦੀ ਹੈ। ਅੱਜ ਫਿਰ ਉਹਦੀ ਪੇਸ਼ੀ ਹੈ, ਅੱਜ ਫਿਰ ਉਹਨੂੰ ਬੁਲਾਇਆ ਗਿਆ ਵਾ, ਉਹ ਗਿਆ ਕਿ ਨਹੀਂ ਗਿਆ ਇਹਨੂੰ ਪਤਾ ਹੋਊਗਾ। ਲੇਕਿਨ ਐਨਸੀਬੀ ਬਾਰੇ ਇਹ ਸੰਕੇਤ ਦਿੱਤੇ ਗਏ ਨੇ ਵੀ ਉਹ ਜਿਹੜਾ ਆਮ ਆਦਮੀ ਪਾਰਟੀ ਦਾ ਸੰਭਾਵੀ ਉਮੀਦਵਾਰ ਆ ਤਰਨਤਾਰਨ ਤੋਂ, ਉਹਨੂੰ ਵੀ ਨੋਟਿਸ ਕਿਸੇ ਵੇਲੇ ਆ ਸਕਦਾ ਵੀ ਇਹਨਾਂ ਦੀ ਬਣਾ ਦਿਓ। ਇਸ ਕਰਕੇ ਇਹਨਾਂ ਦੀਆਂ ਮੁਸ਼ਕਲਾਂ ਤੇ ਹੋਰ ਵੱਧ ਹੀ ਰਹੀਆਂ ਨੇ। ਐਨਸੀਬੀ ਹੋਈ, ਇਹ ਕਿਸੇ ਨੂੰ ਛੱਡਦੀ ਨਹੀਂ ਛੇਤੀ ਕੀਤਾ। ਜਦੋਂ ਇੱਕ ਵਾਰੀ ਕੁੰਡੀ ਪਾ ਲੇ, ਐਨਸੀਬੀ ਹੋਈ, ਈਡੀ ਹੋਈ, ਐਨਆਈਏ ਹੋਈ, ਜਦੋਂ ਇੱਕ ਵਾਰੀ ਕੁੰਡੀ ਪਾ ਲੈਂਦੇ ਆ ਨਾ, ਮੁੜ ਕੇ ਛੱਡਦੇ ਨਹੀਂ, ਅਧੂਰਾ ਨਹੀਂ ਛੱਡਦੇ, ਫਿਰ ਆਪਣਾ ਮਿਸ਼ਨ ਪੂਰਾ ਕਰਕੇ ਛੱਡਦੇ। ਇਸ ਕਰਕੇ ਜੇ ਇਹ ਵੀ ਉਧਰ ਚਲੇ ਗਿਆ, ਕੋਈ ਕਹਾਣੀ ਬਣ ਗਈ, ਤੇ ਫਿਰ ਮੈਂ ਸੀਗੇ ਸੰਭਾਵੀ ਉਮੀਦਵਾਰ ਕਿਹਾ ਵਾ, ਫਿਰ ਆਮ ਆਦਮੀ ਪਾਰਟੀ ਉਮੀਦਵਾਰ ਉਹਨੂੰ ਨਹੀਂ ਬਣਾਏਗੀ। ਹੋਰ ਬੰਦੇ ਉੱਥੇ ਬੜੇ ਹੈਗੇ, ਇੱਕ ਮੇਰੇ ਖਿਆਲ ਜਸਵੀਰ ਹੈ, ਸ਼ਾਇਦ ਰਾਜਵੀਰ, ਇਹ ਬੰਦੇ ਕਈ ਹੈਗੇ ਜਿਹੜੇ ਪੁਰਾਣੇ ਲੱਗੇ ਨੇ, ਉਹਨਾਂ 'ਚ ਵੀ ਉਮੀਦਵਾਰ ਕਿਸੇ ਨੂੰ ਬਣਾਇਆ ਜਾ ਸਕਦਾ। ਲੇਕਿਨ ਇਸ ਵੇਲੇ ਐਨਸੀਬੀ ਜਿਸ ਤਰੀਕੇ ਨਾਲ ਪੰਜਾਬ 'ਚ ਕਾਰਵਾਈ ਕਰ ਰਹੀ ਹੈ, ਹੁਣ ਈਡੀ ਪਿੱਛੇ ਆ, ਐਨਸੀਬੀ ਅੱਗੇ ਆ, ਤੇ ਇਹ ਕਈ ਵਿਧਾਇਕ ਇਹਨਾਂ ਦੇ ਹੋਰ ਵੀ ਕਾਬੂ ਇਸ ਤਰੀਕੇ ਨਾਲ ਆ ਸਕਦੇ ਨੇ ਜਿਨ੍ਹਾਂ ਦੇ ਉੱਤੇ ਸ਼ੱਕ ਦੀ ਬਣਾ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਜੀ।
ਤੇ ਭੱਟੀ ਸਾਹਿਬ, ਦੂਜੇ ਪਾਸੇ ਇੱਕ 12,000 ਕਰੋੜ ਦਾ ਰੌਲਾ ਪਈ ਜਾਂਦਾ, ਪੰਜਾਬ ਸਰਕਾਰ ਕਹਿੰਦੀ ਹੈ ਵੀ ਸਾਡੇ ਖਾਤਿਆਂ 'ਚ ਹੈ ਨਹੀਂਗਾ ਉਹ ਪੈਸਾ, ਵੀ ਸਾਨੂੰ ਦੱਸੋ ਤੇ ਸਹੀ। ਕੇਂਦਰ ਸਰਕਾਰ ਪੂਰਾ ਹਿਸਾਬ ਭੇਜਦੀ ਆ, ਜਾਖੜ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਆ ਵੀ ਫਲਾਣੇ ਸੰਨ 'ਚ ਇੰਨੇ ਪੈਸੇ ਆਏ, ਫਲਾਣੇ 'ਚ ਇੰਨੇ ਆਏ, ਇੰਨੇ ਖਰਚ ਤੇ ਏਦਾਂ ਹੋ ਗਿਆ, ਓਦਾਂ ਹੋ ਗਿਆ। ਹੁਣ ਉਸੇ ਖਾਤੇ 'ਚ ਅੱਜ ਜਦੋਂ ਮੋਦੀ ਸਾਹਿਬ ਦਾ ਜਨਮ ਦਿਨ ਆ 17 ਸਤੰਬਰ ਨੂੰ, ਉਸੇ ਖਾਤੇ ਦੇ ਵਿੱਚ 240 ਕਰੋੜ ਰੁਪਈਆ SDRF, state disaster relief fund ਜਿਹੜਾ, ਉਹਦੇ ਵਿੱਚ ਭਾਜਪਾ ਜਿਹੜੀ ਆ, ਕੇਂਦਰ ਦੀ ਸਰਕਾਰ ਆ, ਉਹ 240 ਕਰੋੜ ਰੁਪਈਆ ਕਹਿੰਦੇ ਅਸੀਂ ਹੋਰ ਦੇ ਦਿੱਤੇ ਆ। ਤੇ ਜੇ ਭੱਟੀ ਸਾਹਿਬ ਉਹ ਪਹਿਲੇ 12,000 ਕਰੋੜ ਨਹੀਂ ਲੱਭਣ ਡਿਆ, ਤੇ ਫਿਰ ਇਹ ਪੈਸਿਆਂ ਦਾ ਕਿਵੇਂ ਵਰਤੇਗੀ ਪੰਜਾਬ ਸਰਕਾਰ? ਤੇ ਇਹਦੇ ਨਾਲ ਹੀ ਮੁੱਖ ਮੰਤਰੀ ਸਾਹਿਬ ਅੱਜ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਵੀ ਪੰਜਾਬੀਆਂ ਨੂੰ ਅਪੀਲ ਕਰਦੇ, ਕਲਾਕਾਰਾਂ ਨੂੰ ਅਪੀਲ ਕਰਦੇ ਆ, ਸੰਸਥਾਵਾਂ ਨੂੰ ਅਪੀਲ ਕਰਦੇ ਆ ਵੀ ਪੰਜਾਬ ਦੀ ਮਦਦ ਕਰੋ।
ਵੇਖੋ, ਜਿਹੜੀ ਪੰਜਾਬ ਦੀ ਮਦਦ ਕਰਨ ਦੀ ਲੋੜ ਆ, ਮੈਂ ਸੋਚਦਾ ਵੀ ਮੁੱਖ ਮੰਤਰੀ ਸਾਹਿਬ ਜਾ ਕੇ ਬਾਂਹ ਸਰ੍ਹਾਣੇ ਦੇ ਕੇ ਤੇ ਦੋ ਪੈਗ ਲਾ ਕੇ ਸੌਂ ਜਾਣ। ਕੇਂਦਰ ਨੇ ਤੁਹਾਨੂੰ ਕੱਖ ਨਹੀਂ ਦੇਣਾ, ਜੋ ਮਰਜ਼ੀ ਕਰ ਲਓ।
ਕੇਂਦਰ ਇਸ ਵੇਲੇ ਆਪਣੇ ਬਚਾਅ ਚ ਆ, ਸਾਰਿਆਂ ਦੇ ਕੰਨ ਖੜੇ ਹੋਏ ਪਏ ਆ ਵੀ ਕਾਠਮੰਡੂ ਨੇਪਾਲ ਦੇ ਵਿੱਚ, ਫਿਰ ਬੰਗਾਲ ਦੇ ਵਿੱਚ, ਫਿਰ ਬਕਾਇਦਾ ਤੌਰ ਤੇ ਸ਼੍ਰੀਲੰਕਾ ਦੇ ਵਿੱਚ। ਤੁਸੀਂ ਲੈ ਲਓ, ਚੱਲ ਜਾਓ ਪਿੱਛੇ ਜੇ ਥੋੜਾ ਜਿਹਾ ਇਸ ਪਾਸੇ ਆਪਣੇ ਨਕਲੇ ਦੇ ਪਾਕਿਸਤਾਨ ਦੇ ਵਿੱਚ 2023 ਚ ਕੀ ਹੋਇਆ ਸੀ? ਉੱਥੇ ਇੱਕ ਪਾਪੂਲਰ ਸਰਕਾਰ ਨੂੰ ਲਾਂਭੇ ਕਰਕੇ ਤੇ ਤੁਸੀਂ ਉੱਥੇ ਆਪਣੀ ਸਰਕਾਰ ਬਣਾਈ ਜਿਹੜੀ ਓਨਲੀ ਸੈਨਾ ਦੇ ਆਧਾਰ ਤੇ ਸੀ। ਇੱਕ ਜਗ੍ਹਾ ਤੇ 8 ਸੀਟਾਂ ਤੇ ਖੜਾ ਕੀਤਾ ਗਿਆ ਤੇ 8 ਤੇ ਜਿੱਤ ਗਿਆ ਇਮਰਾਨ ਖਾਨ। ਉੱਥੋਂ ਦੇ ਜਿਹੜੀਆਂ ਅਦਾਲਤਾਂ ਨੇ ਉਹ ਵੀ ਇਨਸਾਫ ਨਹੀਂ ਕਰ ਰਹੀ। ਇਹ ਤੇ ਇਸ ਗੱਲ ਤੋਂ ਡਰੇ ਪਏ ਨੇ ਕਿ ਤੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਜੈ ਪ੍ਰਕਾਸ਼ ਨਾਰਾਇਣ ਜੇ ਪੈਦਾ ਹੋ ਗਿਆ ਤੇ ਸਾਡਾ ਬਣੂਗਾ ਕੀ, ਤੇ ਉਹਨਾਂ ਨੂੰ ਬਹੁਤਾ ਕਿਸੇ ਨੇ ਲੈਣਾ ਦੇਣਾ ਨਹੀਂ ਹੈਗਾ। ਲੇਕਿਨ ਮੋਦੀ ਸਾਹਿਬ ਦੇ ਜਨਮ ਦਿਨ ਤੇ ਟਰੰਪ ਨੇ ਵਧਾਈ ਦਿੱਤੀ ਆ ਤੇ ਇਹਨਾਂ ਨੇ ਖੁਸ਼ੀਆਂ ਮਨਾਈਆਂ। ਮੈਂ ਕਿਹਾ ਉਦਾਂ ਸ਼ਾਇਦ ਭੰਗੜੇ ਨਾ ਪਾਉਂਦੇ, ਹੁਣ ਭੰਗੜੇ ਵੀ ਪਾਉਣਗੇ ਤੇ ਰੰਗਾਰੰਗ ਪ੍ਰੋਗਰਾਮ ਮਨਾਉਣਗੇ ਵੀ ਸਾਨੂੰ ਟਰੰਪ ਨੇ ਵਧਾਈ ਦਿੱਤੀ ਹੈ। ਉਹ ਟਰੰਪ ਦੀ ਤੇ ਆਪਣੀ ਜਿਹੜੀ ਨਾ ਜਾਨ ਕੜਿੱਕੀ 'ਚ ਫਸੀ ਆ। 78 ਕਰੋੜ ਉਹਦਾ ਇੰਡੀਅਨ ਕਸਟਮਰ ਸੀ, 78 ਕਰੋੜ, ਜਿਹਦਾ 78 ਕਰੋੜ ਕਸਟਮਰ ਘਟ ਜਾਵੇ ਉਹਨੂੰ ਕਿੱਥੇ ਨੀਂਦ ਆਉਂਦੀ ਰਾਤ ਨੂੰ। ਉਹ ਚਾਹੁੰਦੇ ਨੇ ਵੀ ਇੰਡੀਆ ਨਾਲ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਸਮਝੌਤਾ ਕਰਕੇ ਵਿਚਕਾਰ ਲੈ ਜਾ ਤੇ ਅਸੀਂ ਵਪਾਰ ਫਿਰ ਸ਼ੁਰੂ ਕਰ ਲਈਏ ਤੇ ਇੰਡੀਆ ਕਹਿੰਦਾ ਮੈਂ ਨਾ ਮੰਨੂ। ਲੇਕਿਨ ਅੱਜ ਮੈਂ ਟਰੰਪ ਸਾਹਿਬ ਨੂੰ ਉਹਨਾਂ ਨੇ ਜਾ ਕੇ ਫੋਨ ਤੇ ਵਧਾਈ ਦਿੱਤੀ ਤੇ ਟਰੰਪ ਸਾਹਿਬ ਦਾ, ਸਾਡੇ ਮੋਦੀ ਸਾਹਿਬ ਦਾ ਮੇਰੇ ਖਿਆਲ ਪੈਰ ਭੰਜਣ ਲੱਗਦਾ ਹੋਣਾ ਵੀ ਟਰੰਪ ਦਾ ਫੋਨ ਆ ਗਿਆ ਜੀ, ਟਰੰਪ ਨੇ ਫੋਨ ਕਰਤਾ। ਜਿਹੜੀ ਕਿਹੜੀ ਝਾਂਸੀ ਦੀ ਤੋਪ ਆ ਟਰੰਪ ਯਾਰ। ਤੁਹਾਡੇ ਸੰਬੰਧ ਸਾਡੇ ਵੇਖੋ, ਰਸ਼ੀਆ ਨੇ ਸਾਡਾ ਹਰ ਮੁਸੀਬਤ ਸਾਥ ਦਿੱਤਾ, ਹਰ ਮੁਸੀਬਤ। 47 ਤੋਂ ਬਾਅਦ ਰਸ਼ੀਆ ਸਾਡੇ ਨਾਲ ਹਰ ਮੁਸੀਬਤ ਚ ਖੜਾ ਹੈ। 71 ਦੀ ਜੰਗ ਵੇਲੇ ਜਦੋਂ ਅਮਰੀਕਾ ਨੇ ਆਪਣਾ 7ਵਾਂ ਬੇੜਾ ਭੇਜ ਦਿੱਤਾ ਸੀ ਇੱਧਰ ਨੂੰ, ਤੇ ਜਦੋਂ ਅੱਗੇ ਬੇੜਾ ਆਇਆ ਤਾਂ ਉਹਨਾਂ ਨੇ ਰਸ਼ੀਅਨ ਪਣਡੁੱਬੀਆਂ ਦੇਖੀਆਂ ਤੇ ਉੱਥੋਂ ਮੋੜ ਕੇ ਵਾਪਸ ਭੱਜ ਗਏ ਸੀ ਵੀ ਮਾਮਲਾ ਗੜਬੜ। ਤੁਸੀਂ ਬੜੀ ਮੁਸ਼ਕਲ ਨਾਲ ਲੀਹ ਤੇ ਚੜ੍ਹੇ ਹੋ, ਰਸ਼ੀਆ ਵਾ, ਚਾਈਨਾ ਵਾ, ਜੇ ਤੁਹਾਡੇ ਨਾਲ ਖੜਦੇ ਆ ਤੇ ਮੇਰੇ ਖਿਆਲ ਤੁਹਾਨੂੰ ਕਿਸੇ ਦੀ ਹੋਰ ਦੀ ਲੋੜ ਨਹੀਂ। ਲੇਕਿਨ ਉਹਨਾਂ ਕਿ ਅੱਜ ਜਿਹੜਾ ਨਾ ਮੋਦੀ ਸਾਹਿਬ ਦੇ ਜਨਮ ਦਿਨ ਨੂੰ ਨਹੀਂ ਪ੍ਰਚਾਰਿਆ ਗਿਆ ਜਿੰਨਾ ਕੁ ਉਹਨੂੰ ਪ੍ਰਚਾਰਿਆ ਜਾ ਰਿਹਾ ਵੀ ਟਰੰਪ ਦਾ ਫੋਨ ਆ ਗਿਆ ਜੀ, ਟਰੰਪ ਨੇ ਵਧਾਈ ਦੇ ਦਿੱਤੀ, ਟਰੰਪ ਨੇ ਆਹ ਕਰਤਾ। ਰਹੀ ਗੱਲ 240 ਕਰੋੜ ਦੀ ਤੇ 12,000 ਕਰੋੜ ਦੀ, SDRF ਜਿਹੜੀ ਸਟੇਟ ਡਿਜ਼ਾਸਟਰ ਰਿਸਪੌਂਸ
ਰਿਲੀਫ ਫੰਡ। ਅੱਛਾ,
ਇਹ ਬਕਾਇਦਾ ਤੌਰ ਤੇ 2011 10-11 ਦੇ ਵਿੱਚ ਹੋਂਦ ਚ ਆਉਂਦਾ। ਉਦੋਂ ਤੋਂ ਲੈ ਕੇ ਤੇ ਪਿਛਲੇ ਸਾਲ ਤੱਕ ਲਗਭਗ ਆਪਾਂ ਨੂੰ ਜਿਹੜੇ ਪੈਸੇ ਮਿਲੇ ਨੇ ਉਹ 5012 ਕਰੋੜ ਮਿਲੇ ਨੇ।
5012 ਕਰੋੜ ਮਿਲੇ ਨੇ ਤੇ ਉਹਦੇ ਤੇ ਭਗਵੰਤ ਮਾਨ ਹੋਰੀ ਕਹਿੰਦੇ 3800 ਰੁਪਈਆ ਅਸੀਂ ਖਰਚ ਕੀਤੇ, 1212 ਕਰੋੜ ਹੈਗੇ। ਇਹ 12,000 ਕਰੋੜ ਕਹੀ ਜਾਂਦੇ ਆ। ਉਹਨਾਂ ਨੇ ਹਰ ਸਾਲ ਦਾ ਦੱਸਤਾ ਵੀ ਇੰਨੇ ਪੈਸੇ ਆਏ, ਇੰਨੇ ਖਰਚ ਕੀਤੇ, ਇੰਨੇ ਪੈਸੇ ਆਏ, ਇੰਨੇ ਖਰਚ ਕੀਤੇ। ਹੁਣ ਇਹ ਫੰਡ ਇਹ ਆ ਵੀ 25% ਸਟੇਟ ਗਵਰਨਮੈਂਟ ਨੂੰ ਆਪਣੇ ਕੋਲੋਂ ਪਾਉਣਾ ਪੈਂਦਾ। ਹੁਣ ਜੇ 240 ਕਰੋੜ ਆਇਆ ਤੇ 198 ਕਰੋੜ ਕੇਂਦਰ ਦੇ ਤੇ ਇਹਨਾਂ ਨੂੰ 42 ਕਰੋੜ ਆਪਣੇ ਕੋਲੋਂ ਪਾਉਣਾ, ਫਿਰ 240 ਕਰੋੜ ਬਣਨੇ। ਜਿਹੜੀ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਸੁੱਤਿਆਂ ਤੋਂ ਜਾਗ ਕਿੱਥੋਂ ਆ ਗਈ ਤੇ ਉਹਨਾਂ ਨੇ ਇੱਕ ਮਿਸ਼ਨ ਚੜ੍ਹਦੀ ਕਲਾ ਇੱਕ ਆਪਣਾ ਪੋਰਟਲ ਜਾਰੀ ਕਰਤਾ ਵੀ ਸਾਡੀ ਮਦਦ ਕਰੋ, ਪੰਜਾਬ ਦੀ ਮਦਦ ਕਰੋ, ਆਓ ਆਪਾਂ ਸਾਰੇ ਜਣੇ ਇਹ 'ਚ ਫੰਡ ਪੈਸੇ ਪਾਓ ਤੇ ਤਾਂ ਕਿ ਪੰਜਾਬ ਦੀ ਮਦਦ ਕਰ ਸਕੀਏ। ਮੈਂ ਫਿਰ ਕਹਿਣਾ, ਭਗਵੰਤ ਮਾਨ ਜੀ ਬਾਂਹ ਸਰਾਣੇ ਦੇ ਕੇ ਜਾ ਕੇ ਸੌਂ ਜਾਓ, ਕਿਉਂਕਿ ਪੰਜਾਬੀ ਆਪਣੇ ਬਾਹਾਂ ਦੇ ਬਲ ਦੇ ਰਾਜੇ, ਆਪਣੀ ਮਦਦ ਆਪ ਕਰਦੇ ਕਾਬਲ ਨੇ। ਜਿੰਨਾ ਤੁਸੀਂ ਕਲਾਕਾਰਾਂ ਦੀ ਗੱਲ ਕਰਦੇ, ਕਲਾਕਾਰ ਤੁਸੀਂ ਸਿੱਧੇ ਜਾ ਕੇ ਲੋਕਾਂ ਨਾਲ ਕੰਟੈਕਟ ਕਰਨੇ ਨੇ, ਸਿੱਧੇ ਜਾ ਕੇ ਉਹਨਾਂ ਨਾਲ ਰਾਬਤਾ ਕਾਇਮ ਕਰਨ ਦੇ ਨੇ। ਗੁਰਭਜਨ ਗਿੱਲ ਹੋਰਾਂ ਇੱਕ ਬੜੀ ਵਧੀਆ ਗੱਲ ਕੀਤੀ ਸੀ, ਮਨਕੀਰਤ ਔਲਖ ਨੇ ਜਿਹੜੇ 10 ਟਰੈਕਟਰ ਦਿੱਤੇ ਉਹ ਕਿਸੇ ਇੰਡੀਵਿਜੂਅਲ ਬੰਦੇ ਨੂੰ ਨਹੀਂ, ਉੱਥੇ ਸਹਿਕਾਰੀ ਸੇਵਾਵਾਂ ਬਣਾ ਕੇ ਉਹਨਾਂ ਨੂੰ ਦਿੱਤੇ ਜਾਣ ਵੀ ਜਦੋਂ ਵੀ ਕਿਸੇ ਨੂੰ ਲੋੜ ਹੋਵੇ ਤੇਲ ਪਾਵੇ ਤੇ ਨਾਲ ਡਰਾਈਵਰ ਲੈ ਜਾਏ ਤੇ ਆਪਣਾ ਕੰਮ ਕਰ। ਉਹ ਸਹਿਕਾਰੀ ਸਭਾਵਾਂ ਕੋਲ ਜਾਣਗੇ ਤੇ ਸਭ ਨੂੰ ਫਾਇਦਾ ਹੋਊਗਾ। ਜੇ ਕਿਸੇ ਇੱਕ ਵਿਅਕਤੀ ਨੂੰ ਮਿਲ ਗਏ ਤੇ ਫਿਰ ਉਹਨੂੰ ਫਾਇਦਾ ਹੋਊਗਾ, ਬਾਕੀ ਕਿਸੇ ਨੂੰ ਨਹੀਂ ਹੋਊਗਾ। 240 ਕਰੋੜ ਤੇ ਆ ਗਏ, ਵੱਧ ਤੋਂ ਵੱਧ 100-200 ਕਰੋੜ ਆ ਜਾਏਗਾ, ਵੱਧ ਪੈਸੇ ਨਹੀਂ ਹੋਣੇ। ਕੇਂਦਰ ਤੋਂ 1600 ਕਰੋੜ ਰੁਪਇਆ ਅਨਾਉਂਸ ਕੀਤਾ, ਉਹਨਾਂ ਨਹੀਂ ਦੇਣੇ ਤੁਹਾਨੂੰ। ਕਿਉਂ? ਉਹਨਾਂ ਨੂੰ ਪਤਾ ਹੈ ਕਾਹੇ ਜੋਗੇ ਨਹੀਂ ਹੈਗੇ। ਅਸੀਂ ਫਿਰ ਕਹਿੰਦੇ ਹਾਂ ਬਕਾਇਦਾ ਤੌਰ ਤੇ ਜੇ ਤੁਸੀਂ ਵਿਧਾਨ ਸਭਾ ਸੈਸ਼ਨ ਵੀ ਸੱਦ ਲਓ ਇਸ ਇਸ਼ੂ ਨੂੰ ਲੈ ਕੇ, ਉਹਦੇ ਵਿੱਚ ਮਤਾ ਪਾਸ ਕਰ ਦਿਓ ਵੀ ਇਸ ਦਿਨ ਅਸੀਂ ਸਾਰੇ MLA ਤੇ MP, ਸਾਬਕਾ MLA ਤੇ MP, ਸਾਰੀਆਂ ਪਾਰਟੀਆਂ ਦੇ ਮੁਖੀ ਜਿਹੜੇ ਪ੍ਰਧਾਨ ਮੰਤਰੀ ਜਾ ਕੇ ਬੂਹਾ ਮੱਲਾਂਗੇ, ਅਨਾਉਂਸ ਕਰਦੇ ਉਦੋਂ ਪਹਿਲਾਂ ਪਹਿਲਾਂ ਪ੍ਰਧਾਨ ਮੰਤਰੀ ਤੁਹਾਨੂੰ ਬੁਲਾ ਲਏਗਾ, ਉਹ ਜੇ ਆਪਾਂ ਗੱਲਬਾਤ ਕਰੀ ਤੁਸੀਂ ਕੀ ਕਰਨਾ। ਜੇ ਨਹੀਂ ਤੇ ਫਿਰ ਵੇਖੋ ਉਹ ਆਪਣੀ ਮਨਮਾਨੀ ਤੇ ਕਰਨਗੇ। ਇਸ ਕਰਕੇ 240 ਕਰੋੜ ਬੇਸ਼ੱਕ ਆ ਗਏ, ਲੇਕਿਨ ਹੋਰ ਪੈਸੇ ਆਉਣ ਦੀ ਕੋਈ ਆਸ ਨਹੀਂ ਤੇ ਸਰਕਾਰ ਦੇ ਪੱਲੇ ਕੁਛ ਨਹੀਂ, ਆਪ ਨੰਗ ਬਾਪ ਨੰਗ ਵਾਲੀ ਗੱਲ ਇਹਨਾਂ ਦੀ ਬਣੀ ਪਈ। ਕੇਂਦਰ ਨੇ ਕੁਛ ਦੇਣਾ ਨਹੀਂ, ਲੋਕ ਆਪਣੀ ਮਦਦ ਆਪ ਕਰ ਰਹੇ ਨੇ। ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਭਾਵੇਂ ਤੁਹਾਡੇ 20 ਡੰਗਰ ਜਿਹੜੇ ਮਾਰੇ ਗਏ ਨੇ, ਤੁਹਾਨੂੰ 3 ਡੰਗਰਾਂ ਦਾ ਮੁਆਵਜ਼ਾ ਮਿਲਣਾ ਬਸ।
37,500 ਰੁਪਇਆ ਇੱਕ ਮੱਝ ਦਾ ਮਿਲਣਾ, ਕਰੀਬ ਕਰੀਬ 1 ਲੱਖ 5 ਜਾਂ 5 ਲੱਖ ਜਾਂ 8 ਲੱਖ ਮਿਲਣਾ ਤੁਹਾਨੂੰ, ਬਾਕੀ ਨਹੀਂ ਮਿਲਣ ਵਾਲੀ, 20 ਵਜੇ ਮਰ ਗਿਆ। ਜੇ ਤੁਹਾਡੀ 20 ਕਿੱਲੇ ਫਸਲ ਬਰਬਾਦ ਹੋ ਗਈ, ਤੁਹਾਨੂੰ 5 ਏਕੜ ਦਾ ਮੁਆਵਜ਼ਾ ਮਿਲਣਾ। ਇਹ ਸੈਂਟਰ ਦੇ ਰੂਲ ਨੇ, ਉਹਨਾਂ ਨੇ ਆਪਣੇ ਰੂਲਾਂ ਮੁਤਾਬਕ ਚੱਲਣਾ। ਅਸੀਂ ਕਹਿੰਦੇ ਨਹੀਂ, ਜਿਸ ਤਰੀਕੇ ਨਾਲ 2016 ਦੇ ਵਿੱਚ ਆਫਤ ਆਈ ਸੀ ਗੁਜਰਾਤ ਦੇ ਵਿੱਚ ਤੇ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਸੀ ਬਕਾਇਦਾ ਤੌਰ ਤੇ, ਪੰਜਾਬ ਦੇ ਕਿਸਾਨਾਂ ਨੂੰ ਵੀ ਉਸੇ ਜੱਜਮੈਂਟ ਦੇ ਅਨੁਸਾਰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਜਿਹਦੇ ਵਿੱਚ ਇਹ ਦਿੰਦੇ ਨੇ 4 ਲੱਖ ਰੁਪਏ ਜਿੱਥੇ ਕਿ ਬੰਦੇ ਦੀ ਡੈਥ ਹੋ ਗਈ। ਉਹਨੇ ਕਿਹਾ ਜੀ ਨਹੀਂ, 20 ਲੱਖ ਰੁਪਏ ਦੇਣਾ ਪਊਗਾ ਤੁਹਾਨੂੰ। 20 ਲੱਖ ਦਿੱਤਾ ਕੇਂਦਰ ਸਰਕਾਰ ਨੇ 2016 ਚ ਗੁਜ਼ਰੇ ਸੀ ਆਪਣੇ ਗੁਜਰਾਤ ਦੇ ਲੋਕ। ਇਸ ਕਰਕੇ bhagwant mann ਹੋਰੀ ਜੋ ਮਰਜ਼ੀ ਕਰੀ ਜਾਣ, ਜੋ ਮਰਜ਼ੀ ਜ਼ੋਰ ਲਾਈ ਜਾਣ, ਲੋਕਾਂ ਨੇ ਪਹਿਲਾਂ ਵੀ ਮੁੱਖ ਮੰਤਰੀ ਰਿਲੀਫ ਫੰਡ 'ਚ ਕੋਈ ਪੈਸਾ ਨਹੀਂ ਦਿੱਤਾ, ਗਾਂਹ ਵੀ ਨਹੀਂ ਦੇਣਾ। ਤੁਸੀਂ ਰੌਲਾ ਪਾਉਂਦੇ ਪਾਈ ਜਾਓ ਬੇਸ਼ੱਕ, ਲੇਕਿਨ ਲੋਕ ਸਿੱਧੇ ਲੋਕਾਂ ਨਾਲ ਜੁੜੇ ਨੇ, ਪੀੜਤਾਂ ਕੋਲੋਂ ਘਰ ਘਰ ਪਹੁੰਚ ਰਹੇ ਨੇ। ਹੁਣ ਤੇ ਪਾਣੀ ਵੀ ਕਾਫੀ ਹੱਦ ਤੱਕ ਲੱਥ ਗਿਆ। ਤੇ ਸਾਡੀ ਖੁਸ਼ਕਿਸਮਤੀ ਇੱਕ ਹੋਰ ਆ, ਆਮ ਤੌਰ ਤੇ ਮੌਨਸੂਨ ਜਿਹੜੀ ਆ ਉਹ 30 ਸਤੰਬਰ ਤੱਕ ਵਾਪਸ ਜਾਂਦੀ ਹੈ, ਐਤਕੀ 20 ਸਤੰਬਰ ਨੂੰ ਵਾਪਸ ਆ ਰਹੀ ਹੈ। ਜਦੋਂ ਵਾਪਸ ਜਾਂਦੀ ਹੈ, ਆਪਣਾ ਮਾੜਾ ਮੋਟਾ ਜਲਵਾ ਫਿਰ ਵਿਖਾ ਜਾਂਦੀ ਹੈ, ਮੀਂਹ ਕਿਤੇ ਪਾ ਜਾਂਦੀ ਹੈ, ਉਹ ਕੋਈ ਗੱਲ ਨਹੀਂ। ਤੇ ਸਾਡੀ ਕਰੋਪੀ ਇੰਨੀ ਕੁ ਹੋ ਗਈ ਆ, ਅਸੀਂ ਇੰਨੇ ਕੁ ਬਕਾਇਦਾ ਤੌਰ ਤੇ ਕੁਦਰਤ ਨਾਲ ਖਿਲਵਾੜ ਕੀਤਾ, ਜੋ ਕੁਦਰਤ ਨਾਲ ਖਿਲਵਾੜ ਕਰਦੇ ਫਿਰ ਕੁਦਰਤ ਵਿਗੜਦੀ ਜਦੋਂ ਆ ਨਾ, ਤੇ ਫਿਰ ਪਿੱਛਾ ਮੁੜ ਨਹੀਂ ਵੇਖਦੀ। ਉੱਤਰਾਖੰਡ ਦੇ ਵਿੱਚ ਤੇ ਹਿਮਾਚਲ 'ਚ ਬੱਦਲ ਫਟੇ ਨੇ, ਘਰ ਰੁੜ ਗਏ ਨੇ, ਸੜਕਾਂ ਰੁੜ ਗਈਆਂ ਨੇ, ਬਕਾਇਦਾ ਤੌਰ ਤੇ 20 ਬੰਦੇ ਮਾਰੇ ਗਏ ਨੇ ਉੱਥੇ। ਅਸੀਂ ਦੇਵ ਭੂਮੀ ਕਹਿੰਦੇ ਉੱਥੇ ਇਹਨਾਂ ਨੂੰ, ਹਿਮਾਚਲ ਨੂੰ ਵੀ ਕਹਿੰਦੇ ਆ ਤੇ ਉੱਤਰਾਖੰਡ ਨੂੰ ਵੀ ਕਹਿੰਦੇ ਆ। ਦੇਵ ਭੂਮੀ ਦੀ ਇਹ ਹਾਲਤ ਬਣੀ ਪਈ ਹੈ। ਤੇ ਇਸ ਕਰਕੇ ਸਾਡੀ ਬੇਨਤੀ ਇਹ ਆ ਵੀ ਮੁੱਖ ਮੰਤਰੀ ਸਾਹਿਬ ਜੀ, ਤੁਸੀਂ ਲੋਕਾਂ 'ਚ ਭੰਬਲ ਭੂਸੇ ਪੈਦਾ ਕਰਨ ਦੀ ਬਜਾਏ ਚੁੱਪ ਹੀ ਕਰੋ। ਤੁਹਾਡੇ ਕੋਲ ਫੰਡ ਫੁੰਡ ਤੋਂ ਕੋਈ ਮਿਲਣੇ ਨਹੀਂ, ਨਾ ਤੁਸੀਂ ਕੋਈ ਮਦਦ ਕਰ ਸਕਦੇ ਹੋ। ਤੁਸੀਂ 20,000 ਰੁਪਇਆ ਅਨਾਉਂਸ ਕੀਤਾ ਤੇ ਹੁਣ ਤੱਕ ਦੱਸੋ ਵੀ ਕਿੰਨੇ ਕਿਸਾਨਾਂ ਨੂੰ ਦਿੱਤਾ ਵਾ। ਜਿਹੜੀ ਗਰਦੌਰੀ ਦੀ ਤੁਸੀਂ ਗੱਲ ਕਰਦੇ, 2 ਡੇਜ਼, ਵਿਦਇਨ 2 ਡੇਜ਼ ਪਟਵਾਰੀ ਗਰਦੌਰੀ ਕਰਕੇ ਆਪਣੇ ਹੱਕ ਤੁਹਾਨੂੰ ਦੇ ਸਕਦਾ। ਕਿਉਂ? 1 ਘੰਟਾ ਜਾ ਕੇ ਪਿੰਡ ਦੇ ਵਿੱਚ ਬਹਿੰਦਾ, ਲੋਕਾਂ ਨੂੰ ਸੱਦ ਲੈਂਦਾ, ਦੱਸ ਤੇਰੀ ਕਿੰਨੇ ਏਕੜ, ਤੇਰੀ ਕਿੰਨੇ ਏਕੜ, ਸਭ ਪਤਾ ਹੀ ਵੀ ਬਰਬਾਦ ਹੋਈ ਹੈ। ਲੇਕਿਨ ਮੈਂ ਇਹ ਵੀ ਦੱਸ ਦਿਆਂ, ਜਿਹੜੀ ਤੇ ਮੁੰਜਰਾਂ ਪਈਆਂ ਸੀ ਜਿਹੜੀ ਫਸਲ ਨੂੰ, ਉਹ ਤਾਂ ਹੋ ਗਈ ਬਰਬਾਦ। ਜਿਹਨੂੰ ਮੁੰਜਰ ਨਹੀਂ ਸੀ ਪਈ, ਅਜੇ ਛੋਟੀ ਸੀ, ਉਹ ਕੁਛ ਨਾ ਕੁਛ ਬਚੀ ਹੈ ਜਾਂ ਬਾਸਮਤੀ ਬਚੀ ਹੈ। ਲੇਕਿਨ ਜਿਹੜੀ 6-6 ਫੁੱਟ ਜਿਹੜੀ ਬਕਾਇਦਾ ਤੌਰ ਤੇ ਰੇਤ ਤੇ ਗਾਰ ਜੰਮ ਗਈ ਹੈ ਨਾ, ਉਹਨੂੰ ਕੱਢਣ ਲੱਗਿਆ ਘੱਟੋ ਘੱਟ 20 ਦਿਨ ਜਾਂ 1 ਮਹੀਨਾ ਚਾਹੀਦਾ ਵਾ।
ਤੇ ਤੁਸੀਂ 30 ਅਕਤੂਬਰ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣੀ ਕਣਕ ਬੀਜਣੀ ਪਊ, ਜੇ ਨਹੀਂ ਬੀਜੀ ਤੇ ਫਿਰ ਫਸਲ ਦੇ ਝਾੜ ਤੇ ਬਹੁਤ ਫਰਕ ਪਏਗਾ ਜੀ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।